Fauja Singh, ਜਿਨ੍ਹਾਂ ਨੇ ਦੌੜਾਂ 'ਚ ਆਪਣਾ ਸਿੱਕਾ ਜਮਾਇਆ, ਜਿਨ੍ਹਾਂ ਨੇ ਆਪਣੀ ਕਾਬਲੀਅਤ ਦੇ ਨਾਲ ਆਪਣਾ ਲੋਹਾ ਮਨਵਾਇਆ, ਪਰ ਸੋਮਵਾਰ ਦੀ ਸ਼ਾਮ ਉਹਨਾਂ ਦੇ ਲਈ ਕਹਿਰ ਦਾ ਸਮਾਂ ਬਣ ਕੇ ਆਈ ਤੇ 114 ਸਾਲ ਦੇ ਸਮੇਂ ਨੂੰ ਹਰਾਉਂਦਿਆਂ ਹਰਾਉਂਦਿਆਂ 14 ਜੁਲਾਈ ਦੀ ਸ਼ਾਮ ਨੂੰ ਸਮੇਂ ਨੂੰ ਉਹ ਹਰਾ ਨਹੀਂ ਸਕੇ, ਇੱਕ ਹਾਦਸੇ 'ਚ ਆਪਣੀ ਜਾਨ ਗਵਾ ਬੈਠੇ। ਜੀ ਹਾਂ, ਜਦ Fauja Singh ਸੈਰ ਕਰ ਰਹੇ ਸਨ ਤਾਂ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਹੁਣ ਉਸ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜਿਸ ਨੇ ਆਪਣੀ ਕਾਰ ਨਾਲ Fauja Singh ਨੂੰ ਟੱਕਰ ਮਾਰੀ ਸੀ। ਇਹ ਤਿੰਨ ਤਸਵੀਰਾਂ ਵੇਖੋ ਜਿਸ 'ਚ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਹਾਦਸੇ ਤੋਂ ਪਹਿਲਾਂ ਦੀ CCTV ਵੀ ਹੈ ਤੇ ਤੀਜੀ ਤਸਵੀਰ 'ਚੋਂ ਕਾਰ ਨਜ਼ਰ ਆ ਰਹੀ ਹੈ ਜਿਸ ਨੇ Fauja Singh ਨੂੰ ਟੱਕਰ ਮਾਰੀ ਸੀ। ਪੁਲਿਸ ਨੇ ਫੋਰਚੂਨਰ ਕਾਰ ਸਣੇ ਮੁਲਜ਼ਮ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਅਦਾਲਤ ਨੇ ਮੁਲਜ਼ਮ ਨੂੰ 14 ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ।
ਜੁਡੀਸ਼ੀਅਲ ਭੇਜਿਆ ਕਿਦਾਂ? ਰਿਮਾਂਡ ਮੰਗਿਆ ਸੀ ਇਹਦਾ?
ਰਿਮਾਂਡ ਮੰਗੇ।
ਕਿੰਨੇ ਦਿਨਾਂ ਮੰਗਿਆ ਸੀ?
ਮੰਗਿਆ ਸੀਗਾ? ਹਾਂਜੀ, 3 ਦਿਨ ਦਾ ਮੰਗਿਆ, ਜੁਡੀਸ਼ੀਅਲ ਕਰਤਾ ਗਿਆ।
ਦੱਸ ਦਈਏ ਕਿ ਮੁਲਜ਼ਮ ਅੰਮ੍ਰਿਤਪਾਲ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਪਰਤਿਆ ਸੀ। ਕਰਤਾਰਪੁਰ ਦੇ ਨੇੜੇ ਪਿੰਡ ਦਾ ਰਹਿਣ ਵਾਲਾ ਹੈ ਮੁਲਜ਼ਮ। ਪੁਲਿਸ ਨੇ ਇਸ ਹਾਦਸੇ ਵਾਲੇ ਦਿਨ ਦੀ ਪੂਰੀ ਕਹਾਣੀ ਵੀ ਦੱਸੀ ਕਿ ਕਿੰਜ ਅੰਮ੍ਰਿਤਪਾਲ ਨੇ ਟੱਕਰ ਮਾਰੀ ਤੇ ਗੱਡੀ ਭਜਾ ਕੇ ਲੈ ਗਿਆ।
ਦੋਸ਼ੀ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ, ਦੋਸ਼ੀ ਨਾਂ ਇਹਦੇ ਵਿੱਚ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ ਸਨ of Santokh Singh, ਜਿਹੜਾ ਦੋਸ਼ੀ ਹੈ ਉਹ ਇਹਦੇ ਵਿੱਚ ਫਿਗਰ ਆਊਟ ਹੋਇਆ। ਇਹ ਜਿਹੜਾ ਦੋਸ਼ੀ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ, ਇਹ ਕੈਨੇਡਾ ਬੇਸਡ ਹੈਗਾ। ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਗਿਆ ਸੀ। ਉੱਥੇ ਜਾ ਕੇ ਇਸਨੇ ਵਰਕ ਪਰਮਿਟ ਅਪਲਾਈ ਕੀਤਾ, ਵਰਕ ਪਰਮਿਟ ਇਹਨੂੰ ਮਿਲ ਗਿਆ। ਇਹ ਜਿਹੜਾ ਕਿ 2027 ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ। ਇਹ ਦੋਸ਼ੀ ਪਿਛਲੇ ਥੋੜੇ 23 24 ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਆਉਂਦਾ। ਥੋੜੇ ਦਿਨ ਪਹਿਲਾਂ ਹੀ ਇੱਥੇ, 3 ਹਫ਼ਤੇ ਪਹਿਲਾਂ ਹੀ ਇੱਥੇ ਜਿਹੜਾ ਹੈਗਾ ਇੱਥੇ ਆਇਆ ਸੀ।
Fauja Singh ਦੇ ਪਰਿਵਾਰ ਨੂੰ ਮੁਲਜ਼ਮ ਨਾਲ ਸਿਰਫ ਗਿਲਾ ਇਹੀ ਹੈ ਕਿ ਉਹ ਹਾਦਸੇ ਤੋਂ ਬਾਅਦ ਇੱਥੇ ਰੁਕਿਆ ਕਿਉਂ ਨਹੀਂ। ਇਹੀ ਸਵਾਲ ਉਹ ਉਸ ਮੁਲਜ਼ਮ ਤੋਂ ਵੀ ਪੁੱਛਣਾ ਚਾਹੁੰਦੇ ਨੇ।
ਚਲੋ ਬਹੁਤ ਵਧੀਆ ਪੁਲਿਸ ਦਾ ਕੰਮ, ਮੈਨੂੰ ਪਤਾ ਸੀਗਾ ਜਿੱਦਾਂ ਵੀ ਸ਼ੋਰ ਆ। ਅਸੀਂ ਤਾਂ ਕਿਹਾ ਸੀਗਾ ਚਲੋ ਬਾਪੂ ਬਚ ਜਾਂਦੇ, ਬਾਪੂ ਉਹਨਾਂ ਦਾ ਕੋਈ ਜੀ, ਅਸੀਂ ਤਾਂ ਕਾਰਵਾਈ ਨਹੀਂ ਕਰਾਉਣੀ ਸੀ, ਚਲੋ ਕੋਈ ਗੱਲ ਨਹੀਂ। ਤੇ ਪਰ ਉਹ ਬੰਦੇ ਨੂੰ ਥੋੜ੍ਹਾ ਜਿਹਾ ਚਾਹੀਦਾ ਸੀ ਵੀ ਚਲੋ ਲੱਗੀ ਆ ਤੇ ਖੜਾ ਹੋ ਜਾਂਦਾ। ਉਹਦਾ ਵੀ ਕਸੂਰ ਚਲੋ ਜੋ ਕੁਛ, ਕੋਈ ਦੁਸ਼ਮਣੀ ਨਹੀਂ ਸੀਗੀ, ਪਰ ਗਲਤੀ ਕਰ ਬੈਠਾ ਵੀ ਤੂੰ ਚੱਲ ਦੌੜ ਕਾਹਤੋਂ ਗਿਆ ਹਨਾ।
99 ਸਾਲ ਦੀ ਉਮਰ 'ਚ ਪਹਿਲੀ ਮੈਰਾਥਨ ਦੌੜੀ। ਸਾਲ 2000 ਦੇ ਵਿੱਚ ਲੰਡਨ ਮੈਰਾਥਨ ਦੌੜੀ। 2001 ਲੰਡਨ ਮੈਰਾਥਨ 6 ਘੰਟੇ 54 ਮਿੰਟ 'ਚ ਪੂਰੀ ਕੀਤੀ। 90 ਪਲੱਸ ਉਮਰ ਵਰਗ ਦੇ ਵਿੱਚ ਪਿਛਲੇ ਰਿਕਾਰਡ ਤੋਂ 58 ਮਿੰਟ ਚੰਗਾ ਪ੍ਰਦਰਸ਼ਨ ਕੀਤਾ। 2003 ਟੋਰਾਂਟੋ ਵਾਟਰਫਰੰਟ ਮੈਰਾਥਨ 92 ਸਾਲ ਦੀ ਉਮਰ 'ਚ ਦੌੜੀ। ਟੋਰਾਂਟੋ ਵਾਟਰਫਰੰਟ ਮੈਰਾਥਨ 5 ਘੰਟੇ 40 ਮਿੰਟ 1 ਸਕਿੰਟ 'ਚ ਪੂਰੀ ਕੀਤੀ। 2011 ਟੋਰਾਂਟੋ ਵਾਟਰਫਰੰਟ ਮੈਰਾਥਨ 100 ਸਾਲ ਦੀ ਉਮਰ 'ਚ ਦੌੜੀ। 8 ਘੰਟੇ 11 ਮਿੰਟ 6 ਸਕਿੰਟ ਦੇ ਵਿੱਚ ਪੂਰੀ ਕੀਤੀ। ਉਹ 100 ਸਾਲ ਦੀ ਉਮਰ ਤੱਕ ਮੈਰਾਥਨ ਦੌੜਦੇ ਰਹੇ ਅਤੇ ਉਹਨਾਂ ਨੇ ਕਈ ਵਿਸ਼ਵ ਰਿਕਾਰਡ ਆਪਣੇ ਨਾਮ ਕੀਤੇ। ਅੰਮ੍ਰਿਤਪਾਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸ਼ਾਇਦ ਕੁਝ ਸਮੇਂ ਬਾਅਦ ਉਹ ਜੇਲ੍ਹ ਚੋਂ ਬਾਹਰ ਵੀ ਆ ਜਾਵੇਗਾ, ਪਰ ਫੌਜਾ ਸਿੰਘ ਹੁਣ ਕਦੇ ਵਾਪਸ ਨਹੀਂ ਆਉਣਗੇ। ਹਾਲਾਂਕਿ ਉਹ ਯਾਦਾਂ 'ਚ ਸਦਾ ਸਦਾ ਦੇ ਲਈ, ਹਮੇਸ਼ਾ ਹਮੇਸ਼ਾ ਦੇ ਲਈ ਜਿਉਂਦੇ ਰਹਿਣਗੇ। PTC news ਦੇ ਲਈ ਜਲੰਧਰ ਤੋਂ ਪ੍ਰਭਮੀਤ ਦੀ ਰਿਪੋਰਟ।